ਹਾਂਜੀ ਬਾਈ, ਵੀਡੀਓ ਨਾ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿੰਨੇ ਮੇਰੇ ਟਰਾਂਸਪੋਰਟਰ ਵੀਰ ਨੇ, ਡਰਾਈਵਰ ਵੀਰ ਨੇ, ਮਾਲਕ ਵੀਰ ਨੇ ਤੇ ਢਾਬੇ ਵਾਲੇ ਵੀਰ ਨੇ, ਸਾਰਿਆਂ ਵਾਸਤੇ ਇਹ ਵੀਡੀਓ ਹੈਗੀ। ਖੰਨੇ ਏਰੀਏ ਦਾ ਬਾਈ ਇੱਕ ਬੰਦਾ ਹੈਗਾ, ਠੀਕ ਆ, ਉਹ ਫੋਨ ਕਰਦਾਗਾ। ਫੋਨ ਕਰਕੇ ਕਹਿੰਦਾਗਾ ਮੇਰਾ ਪਰਿਵਾਰ ਮੇਰੇ ਨਾਲ ਆ, ਠੀਕ ਆ, ਤੇ ਮੈਂ ਫਲਾਨੇ ਥਾਵੇਂ ਬਾਈ ਐ ਇਸ ਤਰ੍ਹਾਂ ਕਰਕੇ ਐ ਫਸ ਗਿਆ ਤੇ ਮੈਨੂੰ ਇੰਨੇ ਪੈਸਿਆਂ ਦੀ ਲੋੜ ਆ, ਮੇਰੀ ਗੱਡੀ ਦੇ ਵਿੱਚ ਪੈਸੇ ਪਏ ਨੇ, ਮੈਂ ਤੁਹਾਨੂੰ ਤੁਸੀਂ ਮੈਨੂੰ ਪੈਸੇ ਪਾ ਦਿਓ, ਗੂਗਲ ਪੇ ਕਰ ਦਿਓ ਤੇ ਮੈਂ ਤੁਹਾਨੂੰ ਫਿਰ ਬਾਅਦ ਦੇ ਵਿੱਚ ਪੈਸੇ ਉਹਦੀ ਮੋੜ ਦੂੰਗਾ। ਇਸ ਤਰ੍ਹਾਂ ਕਰਕੇ ਮੈਂ ਮਜਬੂਰੀ 'ਚ ਆ, ਮੇਰਾ ਪਰਿਵਾਰ ਮੇਰੇ ਨਾਲ ਆ। ਖੰਨੇ ਏਰੀਏ ਦਾ ਬੰਦਾ ਦੱਸਿਆ ਜਾਂਦਾ ਬਾਈ। ਤੇ ਢਾਬੇ ਵਾਲੇ ਨਾਲ, ਦੋ ਤਿੰਨ ਢਾਬੇ ਵਾਲਿਆਂ ਨਾਲ ਬਾਈ, ਦੋ ਤਿੰਨ ਟਰਾਂਸਪੋਰਟਰਾਂ ਨਾਲ ਤੇ ਡਰਾਈਵਰ ਵੀਰਾਂ ਨਾਲ ਵੀ ਠੱਗੀ ਮਾਰ ਚੁੱਕਿਆ ਉਹ ਬੰਦਾ। ਤੇ ਸਾਰੇ ਵੀਰ ਆਪਦਾ ਧਿਆਨ ਰੱਖੋ ਭਰਾ, ਜੇ ਕੋਈ ਤੁਹਾਨੂੰ ਫੋਨ ਕਰਦਾਗਾ ਅਨਨੋਨ ਨੰਬਰ ਤੋਂ ਜਾਂ ਕਾਸੇ ਤੋਂ ਵੀ, ਵੀ ਮੰਨ ਲਾ ਤੁਹਾਨੂੰ ਅਣਜਾਣ ਬੰਦਾ ਫੋਨ ਕਰਦਾ, ਕਿਸੇ ਨੂੰ ਪੈਸੇ ਨਾ ਪਾਓ, ਠੀਕ ਆ। ਆਪਦਾ ਸੋਚ ਸਮਝ ਕੇ ਪੈਸੇ ਪਾਓ, ਤੁਹਾਨੂੰ ਐਂ ਲੱਗੇ ਜੇ ਵੀ ਹਾਂ ਵੀ ਇਹ ਸਾਡਾ ਬੰਦਾ ਆਪਦਾ ਹੈਗਾ ਤਾਂ ਪੈਸੇ ਪਾਓ। ਨਵੇਂ ਬੰਦੇ ਨੂੰ ਕਿਸੇ ਨੂੰ ਬਾਈ ਕੋਈ ਪੈਸਾ ਨਾ ਪਾਓ, ਕਿਉਂਕਿ ਤੁਹਾਨੂੰ ਪਤਾ ਹੈਗਾ ਗੱਡੀਆਂ ਵਾਲਿਆਂ ਕੋਲੇ ਪਹਿਲੀ ਪੈਸਾ ਹੈ ਨਹੀਂਗਾ, ਠੀਕ ਆ। ਤੇ ਵੀਡੀਓ ਭਰਾ ਬਣ ਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਸੇ ਦੇ ਝਾਂਸੇ 'ਚ ਨਾ ਆਓ, ਠੀਕ ਆ, ਨਵੇਂ ਬੰਦੇ ਦੇ ਵੀ ਹਾਂ ਯਾਰ ਮਜਬੂਰੀ ਆ, ਨਾਲ ਪਰਿਵਾਰ ਆ ਬੰਦਾ, ਕਿਉਂਕਿ ਲੋਕਾਂ ਨੇ ਤੁਹਾਨੂੰ ਪਤਾ ਅੱਜ ਕੱਲ੍ਹ ਠੱਗੀਆਂ ਮਾਰਨ ਦਾ ਕੰਮ ਬਹੁਤ ਵੱਡੇ ਪੱਧਰ ਤੇ ਤਿਆਰ ਕਰ ਰੱਖਿਆ ਹੈਗਾ। ਇਸ ਕਰਕੇ ਵੀਰ ਬਣ ਕੇ ਨਾ ਕਿਸੇ ਨੂੰ ਕੋਈ ਵੀ ਰੁਪਈਆ ਨਾ ਪਾਓ। ਮੈਂ ਤੁਹਾਨੂੰ ਇਹ ਗੱਲ ਕਹਿਣਾ, ਜੇ ਉਹਦਾ ਨੰਬਰ ਆਪਾਂ ਨੂੰ ਮਿਲਿਆ ਤਾਂ ਆਪਾਂ ਨੰਬਰ ਵੀ ਕੈਪਸ਼ਨ ਦੇ ਵਿੱਚ ਦਵਾਂਗੇ ਜਾਂ ਅਗਲੀ ਵੀਡੀਓ ਦੇ ਵਿੱਚ ਪਾ ਦਾਂਗੇ, ਜਿਵੇਂ ਵੀ, ਠੀਕ ਹੈ। ਜੇ ਉਹਦੀ ਫੋਟੋ ਵੀ ਮਿਲਦੀ ਹੋਈ ਕਿਸੇ ਪਾਸਿਓਂ, ਹਜੇ ਤੱਕ ਉਹਦੀ ਕੋਈ ਫੋਟੋ ਜਾਂ ਮਿਲੀ ਨਹੀਂ ਆਪਾਂ ਨੂੰ, ਤਾਂ ਆਪਾਂ ਜ਼ਰੂਰ ਪਾਵਾਂਗੇ। ਤਾਂ ਮੇਰਾ ਵੀਰ ਬਣ ਕੇ ਇਹ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਵੀ ਹਰ ਇੱਕ ਡਰਾਈਵਰ ਵੀਰ ਕੋਲੇ, ਹਰ ਇੱਕ ਢਾਬੇ ਵਾਲੇ ਵੀਰ ਕੋਲੇ ਜਾਂ ਹਰ ਇੱਕ ਟਰਾਂਸਪੋਰਟਰ ਵੀਰ ਕੋਲੇ ਵਗ ਜੇ, ਤੇ ਵੀ ਕੋਈ ਕਿਸੇ ਨੂੰ ਪੈਸਾ ਨਾ ਪਾਓ। ਟਰਾਂਸਪੋਰਟਰਾਂ ਨੂੰ ਉਹ ਕਹਿੰਦਾ ਇੰਨੀਆਂ ਗੱਡੀਆਂ ਭੇਜ ਦੇ, ਠੀਕ ਆ, ਮੰਨ ਲਾ ਵੀ ਮੈਂ ਗੱਡੀਆਂ ਭਰਾਉਂਗਾ ਫਲਾਣੇ ਥਾਵੇਂ, ਜਾਂ ਗੱਡੀ ਵਾਲੇ ਨੂੰ ਕਹਿੰਦਾ ਫਲਾਣੇ ਥਾਵੇਂ ਮਾਲ ਭਰ ਲਓ, ਜਾਂ ਕੁਝ ਵੀ ਬਹੁਤ ਕੁਝ ਕਹਿੰਦਾ ਯਾਰ, ਅਲੱਗ-ਅਲੱਗ ਗੱਲਾਂ ਕਰਕੇ ਉਹ ਪੈਸੇ ਪਵਾਉਂਦਾ ਬੰਦਾ। ਤਾਂ ਸੋ ਮੇਰੀ ਗੱਲ ਇਹੀ ਕਹਿਣਾ, ਮੈਂ ਬੇਨਤੀ ਕਰਦਾ ਵੀਰੇ, ਆਪਾਂ ਨੂੰ ਬਾਹਲੇ ਬੰਦਿਆਂ ਤੋਂ ਪਤਾ ਲੱਗੀ ਇਹ ਗੱਲ, ਇਸ ਕਰਕੇ ਵੀਡੀਓ ਪਾਉਣ ਲੱਗੇ ਆਪਾਂ ਵੀ ਕੋਈ ਕਿਸੇ ਨੂੰ ਵੀ ਪੈਸਾ ਨਾ ਪਾਓ। ਧੰਨਵਾਦ। ਵੀਡੀਓ ਬਾਈ ਸ਼ੇਅਰ ਕਰ ਦਿਓ ਤਾਂ ਕਿ ਕੋਈ ਵੀਰ ਭਾਈ ਦਾ ਫਾਇਦਾ ਹੋਣ ਤੋਂ ਬਚ ਸਕੇ, ਨੁਕਸਾਨ ਹੋਣ ਤੋਂ ਬਚ ਸਕੇ, ਸੌਰੀ।